ਖੁਸ਼ਹਾਲੀ ਦੇ ਰਾਹ ਤੇ ਤੁਰ ਪਿਆ ਸੀ। ਸਾਡੀ ਬੇਕਿਸਮਤੀ ਪੰਜਾਬ ਵਾਸੀਆਂ ਦੀ ਮਾੜੀ। ਸਾਥੀਓ, ਅੱਜ ਤੁਹਾਨੂੰ ਸਾਰਾ ਕੁਝ ਇਹਨਾਂ ਦਾ ਤੁਹਾਡੇ ਨਾਲ ਹੱਡ ਬੀਤੀਆਂ ਹੋ ਰਹੀਆਂ ਨੇ। ਹਰ ਮਹਿਕਮੇ ਦੇ ਵਿੱਚ ਕੋਈ ਕੰਟਰੋਲ ਨਹੀਂ ਹੈਗਾ, ਕੋਈ ਵਾਲੀ ਵਾਰਸ ਨਹੀਂ ਹੈਗਾ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ। ਸਾਥੀਓ, ਆਪਾਂ ਕਿਸੇ ਵੱਲ ਨਹੀਂ ਦੇਖਣਾ, ਆਪਾਂ ਲੱਕ ਬੰਨ੍ਹ ਕੇ ਇਸ ਚੀਜ਼ ਉਹਨਾਂ ਨੇ ਪੰਜਾਬ ਨੂੰ ਆਪਾਂ ਖੁਸ਼ਹਾਲ ਬਣਾਉਣਾ ਵਾ। ਵੇਖੋ ਸਾਥੀਓ, ਅੱਜ ਦੀ ਤਰੀਕ ਦੇ ਵਿੱਚ ਨੀਵੇਂ ਲੈਵਲ ਦੇ ਪਿੰਡਾਂ 'ਚ ਰਹਿ ਕੇ ਕੰਮ ਕਰਦੇ ਆ।
ਸਾਥੀ ਜਿਹੜਾ ਟਮਾਟਰ ਹੈ, ਸਰ ਜੀ, ਸਰ ਜੀ, ਮੈਨੂੰ ਇਹ ਨਹੀਂ ਪਤਾ ਸਰ ਅੰਗਰੇਜ਼ੀ ਦਾ ਲਫ਼ਜ਼ ਹੈ, SIR sir, sir ਮਾਇਨੇ ਸ਼੍ਰੀਮਾਨ ਜੀ ਹੁੰਦਾ ਹੈ, ਤੇ ਤੂੰ ਉਹਦੇ ਨਾਲ
ਝੂਠੀ ਸਰਕਾਰ ਨੂੰ ਸੁੱਟਣ ਦੀ ਸਮੇਂ ਦੀ ਮਰਿਆਦਾ ਸਮਝਦੇ ਹੋਏ ਮੈਂ ਇਹ ਬੇਨਤੀ ਕਰਾਂਗਾ, ਮੈਂ ਪਹਿਲੀ ਵਾਰ ਮੈਨੂੰ ਅਸ਼ਵਨੀ ਪੱਪੂ ਜੀ, ਰਾਹੁਲ ਗਾਂਧੀ ਜੀ ਸਾਡੇ ਯੂਥ ਲੀਡਰ ਬਣੇ ਨੇ। ਮੈਂ ਅਸ਼ਵਨੀ ਪੱਪੂ ਜੀ ਦਾ ਵੀ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਸਾਨੂੰ, ਮੈਂ ਵੀ ਇੱਕ ਮਿਡਲ ਪਰਿਵਾਰ ਤੋਂ ਫੈਮਿਲੀ ਚ ਲਗਾ ਦੇ, ਅਸੀਂ 500 300 ਚੋਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ ਰੋਜ਼ ਦਾ। ਇਸੇ ਤਰ੍ਹਾਂ ਹੀ ਪੰਜਾਬ 'ਚ ਰਾਜਾ ਵੜਿੰਗ ਜੀ ਦੀ ਅਗਵਾਈ 'ਚ ਜਿਹੜੀ 2027 ਦੀ ਲੋਕੀ ਉਡੀਕ ਰਹੇ ਨੇ ਕਾਂਗਰਸ ਦਾ ਝੰਡਾ ਫੜਨ ਵਾਸਤੇ।
ਸਾਡੇ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਜਿਹੜੇ ਸਾਡੇ ਇੰਚਾਰਜ ਨੇ ਰਾਜਾ ਵੜਿੰਗ ਜੀ, ਉਹਨਾਂ ਦੇ ਆਦੇਸ਼ ਸਨ ਵੀ ਜਿਹੜਾ ਇਹਨਾਂ ਨੇ ਗਰੀਬਾਂ ਤੇ ਭਾਰ ਪਾਇਆ, ਡੀਜ਼ਲ ਤੇ ਵੈਟ ਵਧਾਇਆ, ਪੈਟਰੋਲ ਤੇ ਵਧਾਇਆ, ਜਿਹੜੀ ਇਹਨਾਂ ਸਬਸਿਡੀ ਬਿਜਲੀ ਦੀ ਖਤਮ ਕੀਤੀ ਹੈ ਔਰ ਬਿਜਲੀ ਦਾ ਜਿਹੜਾ ਰੇਟ ਬੋਝ ਪਾਇਆ ਹੈ ਔਰ ਜਿਹੜਾ ਇਹਨਾਂ ਨੇ 23 ਰੁਪਏ ਪੈਸੇ ਪਰ ਕਿਲੋਮੀਟਰ ਜਿਹੜਾ ਇਹਨਾਂ ਨੇ ਲੋਕਾਂ ਦੇ ਸਫ਼ਰ ਤੇ ਜਿਹੜਾ ਲਾਇਆ ਹੈ, ਉਹ ਇੱਕ ਗਰੀਬਾਂ ਦੀ ਜੇਬ ਤੇ ਬਹੁਤ ਵੱਡਾ ਭਾਰ ਹੈ। ਔਰ ਉਹਦੇ ਰੋਸ ਪ੍ਰਦਰਸ਼ਨ ਦੇ ਵਜੋਂ ਇੱਥੇ ਤੁਸੀਂ ਰੋਸ ਪ੍ਰਦਰਸ਼ਨ ਕਰੋ, ਧਰਨਾ ਦਿਓ, ਡੀਸੀ ਸਾਹਿਬ ਨੂੰ ਮੈਮੋਰੰਡਮ ਦਿਓ, ਤਾਂ ਕਿ ਇਹਨਾਂ ਦੇ ਸੀਐਮ ਸਾਹਿਬ ਤੱਕ ਉਹ ਮੈਮੋਰੰਡਮ ਤੁਹਾਡਾ ਜਾਵੇ ਤੇ ਇਹਨਾਂ ਦੇ ਕੰਨ ਖੁੱਲ੍ਹਣ। ਔਰ ਅਸੀਂ ਆਪਣੇ ਮੈਮੋਰੰਡਮ ਦੇ ਵਿੱਚ ਉਹਨਾਂ ਨੂੰ ਸਪਸ਼ਟ ਕੀਤਾ ਵੀ ਇਹ ਜਿੰਨੀਆਂ ਚੀਜ਼ਾਂ ਤੁਸੀਂ ਲਾਈਆਂ ਨੇ, ਇਹ ਗਰੀਬ ਮਾਰੂ ਨੇ, ਇਹ ਲੋਕਾਂ ਦੇ ਨਾਲ ਧੱਕਾ ਆ, ਜੋ ਤੁਸੀਂ ਮੈਨੀਫੈਸਟੋ 'ਚ ਕਿਹਾ ਸੀ ਉਹਦੇ ਉਲਟ ਆ। ਇਹ ਸਾਡੀ ਉਹਨਾਂ ਨੂੰ ਮੈਮੋਰੰਡਮ ਡੀਸੀ ਸਾਹਿਬ ਨੂੰ ਅਸੀਂ ਕਿਹਾ ਉੱਥੋਂ ਤੱਕ ਪਹੁੰਚਾ ਦਿਓ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਵਾਪਸ ਲਓ, ਤਾਂ ਕਿ ਅਸੀਂ ਫੇਰ ਤਰੱਕੀ ਦੇ ਰਾਹ ਤੇ ਤੁਰ ਸਕੀਏ, ਫੇਰ ਬਾਕੀ ਗਰੀਬੀ ਵੱਲ ਨਾ ਤੁਰੀਏ। ਇਹ ਆਪਾਂ ਜਿਹੜੇ ਖੂਹ 'ਚ ਡਿੱਗ ਰਹੇ ਆ ਨਾ, ਇਹ ਸਾਨੂੰ ਹੋਰ ਸੁੱਟੀ ਜਾ ਰਹੇ ਨੇ। ਇਸ ਵੇਲੇ ਕਿਸੇ ਦਾ ਸਾਹ ਨਹੀਂ ਸੌਖਾ ਨਿਕਲ ਰਿਹਾ ਔਰ ਇਹਨਾਂ ਨੇ ਜਿਹੜਾ ਭਾਰ ਪਾਇਆ, ਇਹ ਹੋਰ ਔਖਾ ਕਰਤਾ ਸਾਨੂੰ। ਇਸ ਵਿਰੋਧ 'ਚ ਜਿਹੜਾ ਰੋਸ ਧਰਨਾ ਸੀ, ਉਹ ਅਸੀਂ ਕੀਤਾ ਹੈ ਔਰ ਮੈਮੋਰੰਡਮ ਦਿੱਤਾ।
ਅਜਨਾਲਾ ਸਾਹਿਬ, ਕੀ ਲੱਗਦਾ ਕਿ ਆਮ ਲੋਕ ਉਹ ਠੱਗੇ ਠੱਗੇ ਮਹਿਸੂਸ ਕਰ ਰਹੇ, ਕਿਉਂਕਿ 92 ਦੇ ਕਰੀਬ ਵਿਧਾਇਕ ਦਿੱਤੇ ਗਏ ਸਨ, ਹੱਥ ਮੰਨੇ ਗਏ ਸਨ 92, ਲੇਕਿਨ ਲੱਗਦਾ ਕਿ ਉਹੀ ਹੱਥ ਹੁਣ ਆਮ ਲੋਕਾਂ ਨੂੰ ਵੱਢਦੇ ਹੋਏ ਨਜ਼ਰ ਆ ਰਹੇ।
ਤੁਸੀਂ ਇੱਕ ਗੱਲ ਦਾ ਤੁਸੀਂ ਅਸੈਸਮੈਂਟ ਕਰ ਲਓ, ਲੋਕਾਂ ਨੇ ਇਹਨਾਂ ਦਾ ਅਸੈਸਮੈਂਟ ਕਰ ਲਈ ਹੈ।
ਜਦੋਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ, ਭਗਵੰਤ ਮਾਨ ਕਹਿੰਦਾ ਸੀ ਮੇਰੀਆਂ ਸੀਟਾਂ 13 ਆਉਣੀਆਂ ਨੇ। ਆਈਆਂ ਕਿੰਨੀਆਂ? ਤਿੰਨ ਆਈਆਂ। ਲੋਕਾਂ ਨੇ ਜਵਾਬ ਦੇ ਦਿੱਤਾ ਹੈ। ਔਰ ਮੈਂ ਤੁਹਾਨੂੰ ਕਹਿਣਾ, ਸਰਪੰਚੀ ਦੀਆਂ ਇਲੈਕਸ਼ਨਾਂ ਆਉਣੀਆਂ ਨੇ, ਸੰਮਤੀ ਦੀਆਂ ਆਉਣੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਆਉਣੀਆਂ ਨੇ, ਕਾਰਪੋਰੇਸ਼ਨਾਂ ਦੀਆਂ ਆਉਣੀਆਂ ਨੇ, ਬਾਈ ਇਲੈਕਸ਼ਨਾਂ ਆਉਣੀਆਂ ਨੇ। ਲੋਕਾਂ ਨੇ ਫੇਰ ਠੋਕ ਕੇ ਜਵਾਬ ਦੇਣਾ, ਝਾੜੂ ਨੂੰ ਖਿਲਾਰ ਕੇ ਰੱਖਤਾ ਆ, ਕਿਉਂਕਿ ਇਹਨਾਂ ਦੀਆਂ ਨੀਤੀਆਂ ਬਿਲਕੁਲ ਲੋਕਾਂ ਦੇ ਖਿਲਾਫ ਨੇ ਔਰ ਲੋਕ ਇਹਨਾਂ ਦੀਆਂ ਗੱਲਾਂ ਨੂੰ ਸਮਝ ਗਏ ਨੇ। ਝੂਠ ਮਾਰ ਕੇ ਇਹਨਾਂ ਨੇ ਸੱਤਾ 'ਚ ਆ ਗਏ ਨੇ, ਲੇਕਿਨ ਇੰਨਾ ਵੱਡਾ ਧੋਖਾ ਇਹਨਾਂ ਨੂੰ ਸੋਚਿਆ ਨਹੀਂ ਸੀ ਲੋਕਾਂ ਨੇ ਕਿ ਸਾਡੇ ਨਾਲ ਇਹ ਭਗਵੰਤ ਮਾਨ ਕਰੇਗਾ, ਜਿਹੜਾ ਕਿ ਹੋਇਆ। ਔਰ ਬਿਲਕੁਲ ਐਤਕੀ ਇਹਨਾਂ ਦਾ ਵਿਰੋਧ ਹਰ ਇਲੈਕਸ਼ਨ 'ਚ ਹੋਏਗਾ।
ਇਨ ਫਿਊਚਰ ਵੱਡਾ ਐਜੀਟੇਸ਼ਨ ਕੀਤਾ ਜਾ ਸਕਦਾ ਹੈ ਕਿ
ਜੋ ਸਾਨੂੰ ਪ੍ਰਧਾਨ ਸਾਹਿਬ ਆਦੇਸ਼ ਦੇਣਗੇ, ਉਹਨਾਂ ਦਾ ਪ੍ਰੋਗਰਾਮ ਯਕਦਮ ਹੁਕਮ ਹੋਇਆ, ਕਿਉਂਕਿ ਕੱਲ੍ਹ ਹੀ ਵੈਟ ਲਾਗੂ ਹੋਇਆ, ਇਹਨਾਂ ਨੇ ਰੇਟ ਉਸੇ ਇਨਸਟੈਂਟਲੀ, ਉਸੇ ਯਕਦਮ ਹੀ ਵਧਾ ਦਿੱਤੇ। ਉਸੇ ਵੇਲੇ ਸਾਨੂੰ ਹੁਕਮ ਆ ਗਿਆ। ਅਸੀਂ ਪਹਿਲੇ, ਮੇਰਾ ਖਿਆਲ ਹੈ, ਜ਼ਿਲ੍ਹਾ ਸਾਡਾ ਪ੍ਰਭਾਵਸ਼ਾਲੀ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ। ਸਾਡੇ ਵਰਕਰ ਜੁਝਾਰੂ ਨੇ, ਉਹਨਾਂ ਨੂੰ ਅਸੀਂ ਰਾਤੀ ਸੁਨੇਹਾ ਲਾਇਆ, ਉਹ ਸਵੇਰੇ ਆ ਗਏ ਔਰ ਇੱਕ ਬਹੁਤ ਵਧੀਆ ਸੁਨੇਹਾ ਸਾਰੇ ਪੰਜਾਬ ਦੇ ਵਿੱਚ ਗਿਆ ਵੀ ਲੋਕ ਜਿਹੜੇ ਨੇ ਉਹ ਔਖੇ ਹੋਏ ਨੇ ਤੁਹਾਡੇ ਫੈਸਲਿਆਂ ਤੋਂ, ਇਹਨਾਂ ਨੂੰ ਤੁਰੰਤ ਵਾਪਸ ਲਓ। ਔਰ ਲੋਕ ਹਮੇਸ਼ਾ ਤਤਪਰ ਰਹਿਣਗੇ। ਜਦੋਂ ਆਵਾਜ਼ ਦਿਆਂਗੇ, ਜਿੱਥੇ ਵੱਡਾ ਪ੍ਰੋਗਰਾਮ ਬਣੇਗਾ, ਉੱਥੇ ਹੋਰ ਹੁੰਮ ਹੁਮਾ ਕੇ ਅਸੀਂ ਆਵਾਂਗੇ। ਰੈਲੀਆਂ ਵੀ ਹੋਣੀਆਂ ਨੇ ਇਹਨਾਂ ਦੇ ਖਿਲਾਫ, ਬਹੁਤ ਕੁਝ ਹੋਣਾ ਆ ਆਉਣ ਵਾਲੇ ਸਮੇਂ।
ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਵੱਲੋਂ ਕੱਲ੍ਹ ਸ਼ਾਮ ਨੂੰ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਤੁਸਾਂ ਸਾਰਿਆਂ ਨੇ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰਾਂ ਤੋਂ ਮੈਮੋਰੰਡਮ ਦੇਣਾ ਹੈ ਤੇ ਰੋਸ ਧਰਨਾ ਦੇਣਾ ਹੈ, ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਪੈਟਰੋਲ ਦੇ ਉੱਤੇ 61 ਪੈਸੇ ਤੇ ਡੀਜ਼ਲ ਤੇ 92 ਪੈਸੇ GST ਵਧਾਇਆ ਹੈ ਤੇ ਨਾਲ ਹੀ ਜਿਹੜੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੀ ਅਗਵਾਈ ਵਾਲੀ ਸਾਡੀ ਪਿਛਲੀ ਸਰਕਾਰ ਸੀ, ਉਹਦੀ ਕੈਬਨਿਟ ਨੇ ਫੈਸਲਾ ਕੀਤਾ ਸੀ ਕਿ 3 ਰੁਪਏ ਜਿਹੜੀ ਸਬਸਿਡੀ ਦਿੱਤੀ ਜਾਂਦੀ ਸੀ, ਇਹਨੇ ਉਹ ਵੀ ਸਬਸਿਡੀ ਜਿਹੜੀ ਆ ਵਾਪਸ ਲੈ ਲਈ ਹੈ। ਇਹ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹੁੰਦਾ ਕਿ ਇਹ ਗੱਲ 61 ਪੈਸੇ ਜਾਂ 92 ਪੈਸੇ ਜਾਂ 3 ਰੁਪਏ ਸਬਸਿਡੀ ਦੀ ਨਹੀਂ, ਇਹ ਭਗਵੰਤ ਮਾਨ ਦੀ ਕੋਝੀ ਚਾਲ ਹੈ ਕਿ ਇਹ ਉਹਦੀ ਟੈਸਟ ਡੋਜ਼ ਹੈ ਕਿ ਮੈਂ ਵੇਖਦਾ ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਉੱਤੇ ਕੀ ਅਸਰ ਹੁੰਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਸ਼ਾਂਤ ਚੁੱਪ ਕਰਕੇ ਘਰ ਬੈਠੇ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਜਿਹੜੇ ਸਾਡੇ ਬਿਜਲੀ ਦੇ ਬਿੱਲ ਨੇ ਉਹ ਵੀ ਲਾਵੇ, ਜਿਹੜੀ ਗਰੀਬਾਂ ਨੂੰ ਕਣਕ ਦਿੱਤੀ ਜਾਂਦੀ ਹੈ ਉਹ ਵੀ ਵਾਪਸ ਲਵੇ। ਇਹਨੇ ਫਿਰ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ ਉਹ ਵਾਪਸ ਕਰਨੀਆਂ ਨੇ, ਕਿਉਂਕਿ ਇਹਦੇ ਕੋਲ ਸਰਕਾਰ ਚੱਲ ਨਹੀਂ ਰਹੀ। ਮੈਂ ਇਹ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਇਹਨੂੰ ਟੈਸਟ ਡੋਜ਼ ਦੇ ਤੌਰ ਤੇ ਲਿਆ।